ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਰਾਣੀ ਦੁਆਰਾ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੀ ਪਰਖ ਕਰਨੀ। ਜਦੋਂ ਔਰੰਗਜ਼ੇਬ ਨੇ ਰਾਜਾ ਜੈ ਸਿੰਘ ਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਦਿੱਲੀ ਬੁਲਾਉਣ ਵਾਸਤੇ ਕਿਹਾ, ਮਹਾਰਾਜ ਰਾਜਾ ਜੈ ਸਿੰਘ ਦੇ ਸੱਦੇ ਤੇ ਦਿੱਲੀ ਆਏ, ਪਰ ਇੱਕ ਬਚਨ ਲਿਆ ਕਿ ਅਸੀਂ ਕਦੇ ਵੀ ਔਰੰਗਜ਼ੇਬ ਨੂੰ ਨਹੀਂ ਮਿਲਾਂਗੇ। ਔਰੰਗਜ਼ੇਬ ਦੇ ਅੰਦਰ ਇੱਕ ਚਾਹਨਾ ਸੀ ਕਿ ਮੈਂ ਕਰਾਮਾਤਾਂ ਵੇਖਣੀਆਂ। ਹੁਣ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਉਹ ਮਿਲ ਨਹੀਂ ਸਕਦਾ। ਉਹਨੇ ਰਾਜਾ ਜੈ ਸਿੰਘ ਨੂੰ ਕਿਹਾ ਕਿ ਤੁਸੀਂ ਮਹਾਰਾਜ ਦੀ ਪਰਖ ਕਰੋ ਕਿ ਕੀ ਇਹਨਾਂ ਕੋਲ ਕੋਈ ਕਰਾਮਾਤ ਹੈ। ਰਾਜਾ ਜੈ ਸਿੰਘ ਨੇ ਆਪਣੀ ਰਾਣੀ ਦੇ ਨਾਲ ਇਹ ਗੱਲ ਕੀਤੀ। ਰਾਣੀ ਕਹਿਣ ਲੱਗੀ ਕਿ ਤੁਸੀਂ ਗੁਰੂ ਸਾਹਿਬ ਨੂੰ ਆਪਣੇ ਮਹਿਲਾਂ ਵਿੱਚ ਬੁਲਾਓ, ਮੈਂ ਉਹਨਾਂ ਦੀ ਪਰਖ ਕਰਾਂਗੀ। ਰਾਜਾ ਜੈ ਸਿੰਘ ਨੇ ਮਹਾਰਾਜ ਜੀ ਨੂੰ ਪ੍ਰਸ਼ਾਦੇ ਵਾਸਤੇ ਬੇਨਤੀ ਕੀਤੀ। ਮਹਾਰਾਜ ਉਹਦੇ ਬੰਗਲੇ ਵਿੱਚ ਜਾਂਦੇ ਨੇ। ਰਾਣੀ ਨੇ ਕੀ ਕੀਤਾ ਕਿ ਜਿੱਥੇ ਮਹਾਰਾਜ ਜੀ ਵਾਸਤੇ ਵੰਨ ਸੁਵੰਨੇ ਪਕਵਾਨ ਬਣਾਏ, ਉੱਥੇ ਉਹਨੇ ਇੱਕ ਗੋਲੀ ਨੂੰ ਆਪਣੇ ਕੱਪੜੇ ਪਵਾ ਦਿੱਤੇ ਤਾਂ ਜੋ ਮਹਾਰਾਜ ਨੂੰ ਪਤਾ ਨਾ ਲੱਗ ਸਕੇ। ਮਹਾਰਾਜ ਜੀ ਜਦੋਂ ਆਏ, ਉਸ ਗੋਲੀ ਨੇ ਰਾਣੀ ਬਣ ਕੇ ਮਹਾਰਾਜ ਨੂੰ ਮੱਥਾ ਟੇਕਿਆ। ਮਹਾਰਾਜ ਨੇ ਅਸੀਸ ਦਿੱਤੀ। ਪਰ ਨਾਲ ਹੀ ਮਹਾਰਾਜ ਕਹਿਣ ਲੱਗੇ, ਤੂੰ ਰਾਣੀ ਨਹੀਂ ਹੈ। ਮਹਾਰਾਜ ਗੋਲੀਆਂ ਦੇ ਕੋਲ ਜਾਂਦੇ ਤੇ ਜਿਹੜੀ ਰਾਜਾ ਜੈ ਸਿੰਘ ਦੀ ਸੱਚੀ ਘਰ ਵਾਲੀ ਸੀ, ਮਹਾਰਾਜ ਉਹਦੇ ਸਿਰ ਤੇ ਛੜੀ ਰੱਖ ਕੇ ਕਹਿੰਦੇ, ਰਾਣੀ ਇਹ ਹੈ, ਕੱਪੜੇ ਬਦਲਣ ਦੇ ਨਾਲ ਤੁਹਾਡੇ ਅੰਦਰ ਦੀ ਨੁਹਾਰ ਨਹੀਂ ਬਦਲ ਜਾਂਦੀ। ਰਾਣੀ ਇਸ ਗੱਲ ਨੂੰ ਵੇਖ ਕੇ ਬੜਾ ਖੁਸ਼ ਹੁੰਦੀ ਹੈ ਕਿ ਮਹਾਰਾਜ ਤੇ ਜਾਣੀ ਜਾਣ ਨੇ। ਪਰ ਨਾਲ ਹੀ ਗੁਰੂ ਸਾਹਿਬ ਕਹਿ ਦਿੰਦੇ, ਕਹਿੰਦੇ ਰਾਣੀ, ਗੁਰੂ ਨਾਨਕ ਦੇ ਦਰ ਦੀ ਪਰਖ ਨਹੀਂ ਕਰਨੀ ਚਾਹੀਦੀ, ਇੱਥੇ ਤੇ ਸ਼ਰਧਾ ਭਾਵਨਾ ਰੱਖਣੀ ਚਾਹੀਦੀ ਹੈ। ਰਾਣੀ ਮਹਾਰਾਜ ਜੀ ਤੋਂ ਮਾਫੀ ਮੰਗਦੀ ਹੈ, ਮਹਾਰਾਜ ਵੀ ਉਹਨੂੰ ਮਾਫ ਕਰ ਦਿੰਦੇ। ਇਹ ਉਹੀਓ ਸਥਾਨ ਹੈ, ਇਹ ਉਹੀਓ ਬੰਗਲਾ ਹੈ ਜਿਹਨੂੰ ਅਸੀਂ ਅੱਜ ਕੱਲ੍ਹ ਗੁਰਦੁਆਰਾ ਬੰਗਲਾ ਸਾਹਿਬ ਕਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।